ਇਹੀ ਜ਼ਿੰਦਗੀ ਬੰਦਗੀ ਆ। ਬੰਦਗੀ ਬਗੈਰ ਬੰਦਾ ਗੰਦੇ ਤੋਂ ਹੀ ਗੰਦਾ ਏ। ਰਾਗੀ ਸਿੰਘ ਕੀਰਤਨ ਕਰਕੇ ਗਏ, ਬਾਣੀ ਇੰਨੀਆਂ ਚਪੇੜਾਂ ਮਾਰਦੀ, ਬਾਣੀ ਕਹਿੰਦੀ ਸਭ ਤੋਂ ਮਾੜਾ ਸਰੀਰ ਬੰਦੇ ਦਾ। ਡੰਗਰ ਵੀ ਚੰਗੇ ਸਾਡੇ ਨਾਲੋਂ। ਬਾਣੀ ਕਹਿੰਦੀ ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਕਹਿੰਦੇ ਤੇਰੇ ਤੋਂ ਤੇ ਡੰਗਰ ਚੰਗੇ ਉਹ ਬੰਦਿਆ, ਖਲ ਖਾ ਕੇ ਪੱਠੇ ਤੇ ਸ਼ਾਮਾਂ ਨੂੰ ਦੁੱਧ ਦੀ ਬਾਲਟੀ ਭਰ ਦਿੰਦੇ। ਨਿਕੰਮਿਆ ਤੂੰ ਇੰਨੇ ਸੋਹਣੇ ਪਦਾਰਥ ਖਾਨਾ ਏ। ਉਹ ਵੀ ਮਾਰੇ ਕਹਿੰਦੇ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਪੀ ਸਿਉ ਤਨ ਗੱਡਿਆ। ਪੰਜ ਦੇਵਤੇ ਕਹਿੰਦੇ ਮੂੰਹ ਥਾਣੀ ਖਾਦੇ, ਤੇ ਜਦੋਂ ਆ ਬਾਡੀ ਦੇ ਵਿੱਚੋਂ ਲੰਘੇ, ਵਾਸ਼ਰੂਮ ਬਣ ਕੇ, ਕਿਰਿਆ ਬਣ ਕੇ ਥੁੱਕਾਂ ਪਈਆਂ ਤੇ ਤਾਂ ਬਾਣੀ ਕਹਿੰਦੀ ਤੂੰ ਕਿੰਨਾ ਗੰਦਾ ਏ। ਇਸ ਕਰਕੇ ਸਾਨੂੰ ਆਖਿਆ ਭਰੀਐ ਮੱਤ ਪਾਪਾਂ ਕੈ। ਅਗਲੀ ਪੰਕਤੀ ਉਹ ਧੋਪੈ ਆਓ ਧੋਈਏ। ਵਾਹਿਗੁਰੂ ਵਾਹਿਗੁਰੂ।